ਲਓ ਬਈ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਪਹਿਲਾਂ ਇੱਕ ਮੈਂ ਕਹਾਣੀ ਪਾਈ ਸੀ, ਗੱਪੀ ਤੇ ਠੱਪੀ। ਆਪ ਨੇ ਉਸ ਕਹਾਣੀ ਨੂੰ ਬਹੁਤ ਪਿਆਰ ਬਖਸ਼ਿਆ ਤੇ ਹੁਣ ਫੇਰ ਦੂਸਰੀ ਕਹਾਣੀ ਤੇਜਾ ਗੱਪੀ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰਨ ਲੱਗਿਆ ਹਾਂ। ਉਮੀਦ ਕਰਦਾ ਹਾਂ ਵੀ ਇਸ ਨੂੰ ਵੀ ਤੁਸੀਂ ਬਹੁਤ ਪਿਆਰ ਬਖਸ਼ੋਗੇ। ਧਿਆਨ ਨਾਲ ਸੁਣਨਾ ਤੇ ਲਾਈਕ ਸ਼ੇਅਰ ਕਰਨਾ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡਾ ਪਿਆਰ ਮਿਲਦਾ ਰਹੇ। ਪੁਰਾਣੇ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਆਪਣੇ ਦਰਬਾਰ ਵਿੱਚ ਮਸ਼ਹੂਰ ਬੰਦਾ ਰੱਖਿਆ ਕਰਦੇ ਸੀ, ਜਿਵੇਂ ਕੋਈ ਮਸ਼ਹੂਰ ਪਹਿਲਵਾਨ, ਮਸ਼ਹੂਰ ਖਿਡਾਰੀ, ਮਸ਼ਹੂਰ ਤੀਰ ਅੰਦਾਜ਼ ਤੇ ਮਸ਼ਹੂਰ ਤਲਵਾਰਬਾਜ਼, ਮਸ਼ਹੂਰ ਕਵੀ, ਲਿਖਾਰੀ ਤੇ ਇਸੇ ਤਰ੍ਹਾਂ ਜਿਹੜੇ ਮਸ਼ਹੂਰ ਮੀਰ ਆਲਮ ਮਸਖਰੇ ਹੁੰਦੇ ਸੀ, ਉਹ ਰੱਖੇ ਹੁੰਦੇ ਸੀ ਦਰਬਾਰ ਵਿੱਚ। ਤੇ ਗੱਪੀ ਵੀ ਰਾਜੇ ਨੇ ਦਰਬਾਰ ਵਿੱਚ ਰੱਖੇ ਹੁੰਦੇ ਸੀ ਤੇ ਉਹ ਗੱਪ ਸੁਣਾ ਕੇ ਲੋਕਾਂ ਨੂੰ ਖੁਸ਼ ਕਰਿਆ ਕਰਦੇ ਸੀ। ਇਸ ਤਰ੍ਹਾਂ ਇੱਕ ਤੇਜਾ ਗੱਪੀ ਰਾਜੇ ਦਾ ਸ਼ਾਹੀ ਗੱਪੀ ਅਖਵਾਉਂਦਾ ਸੀ ਤੇ ਉਹਨਾਂ ਦੇ ਪਿੰਡ ਤੋਂ ਦੂਰ ਦੁਰਾਡੇ ਦੇ ਇੱਕ ਪਿੰਡ ਦਾ ਗੱਪੀ ਸੀ, ਜਿਹਦਾ ਨਾਂ ਸੀ ਗੇਜਾ ਗੱਪੀ। ਗੇਜਾ ਗੱਪੀ ਸੋਚਦਾ ਹੈ ਵੀ ਚੱਲਦੇ ਹਾਂ, ਤੇਜੇ ਗੱਪੀ ਕੋਲੋਂ ਕੋਈ ਨਵਾਂ ਗੱਪ ਸੁਣ ਕੇ ਆਵਾਂਗੇ ਤੇ ਉਸੇ ਤਰ੍ਹਾਂ ਦੇ ਫਿਰ ਗੱਪ ਤਿਆਰ ਕਰਕੇ ਪਿੰਡ ਵਿੱਚ ਸੁਣਾਇਆ ਕਰਾਂਗੇ। ਹੋ ਸਕਦਾ ਆਪਣਾ ਨਾਮ ਵੀ ਮਸ਼ਹੂਰ ਹੋ ਜਾਵੇ ਤੇ ਰਾਜੇ ਦੇ ਦਰਬਾਰ ਤੱਕ ਪਹੁੰਚ ਜਾਈਏ। ਗੇਜਾ ਗੱਪੀ ਚੱਲ ਪਿਆ ਤੇਜੇ ਗੱਪੀ ਦੇ ਪਿੰਡ ਨੂੰ। ਤੁਰਿਆ ਤੁਰਿਆ ਜਾਂਦਾ, ਰਸਤੇ ਵਿੱਚ ਵਣ ਝਾੜ ਬਹੁਤ ਹੁੰਦੇ ਸੀ, ਕੱਚੇ ਰਾਹ ਹੁੰਦੇ ਸੀ ਤੇ ਗੇਜਾ ਗੱਪੀ ਲੰਘਣ ਲੱਗਾ ਇੱਕ ਮਲ੍ਹੇ ਦੇ ਕੋਲ ਦੀ ਤੇ ਉਸ ਦਾ ਕੰਡਾ ਅੜ ਗਿਆ ਪੱਗ ਵਿੱਚ ਤੇ ਪੱਗ ਖਿੱਚੀ ਗਈ ਗੇਜੇ ਦੀ। ਚਲੋ ਉਸਨੇ ਮਲ੍ਹੇ ਨਾਲੋਂ ਲਾਹ ਕੇ ਪੱਗ ਤੇ ਸਿਰ 'ਤੇ ਉਵੇਂ ਵਲੇਟ ਲਈ, ਤੁਰੇ ਜਾਂਦੇ ਨੇ। ਅੱਗੇ ਆ ਗਿਆ ਪਿੰਡ ਤੇਜੇ ਗੱਪੀ ਦਾ ਤੇ ਉੱਥੇ ਬਾਹਰ ਮੁੰਡੇ ਖੇਡਦੇ ਫਿਰਦੇ ਸੀਗੇ ਪਿੜ ਵਿੱਚ। ਉਸਨੇ ਇੱਕ ਮੁੰਡੇ ਨੂੰ ਆਵਾਜ਼ ਮਾਰੀ, ਕਹਿੰਦਾ, "ਕਾਕਾ, ਮੈਂ ਤੇਜੇ ਗੱਪੀ ਦੇ ਘਰੇ ਜਾਣਾ ਹੈ।" ਤੇ ਉਹ ਮੁੰਡਾ ਕਹਿੰਦਾ, "ਆਹ ਵੇਖ, ਤੇਜੇ ਗੱਪੀ ਦਾ ਮੁੰਡਾ ਸਾਡੇ ਨਾਲ ਖੇਡਦਾ ਫਿਰਦਾ, ਇਹਨੂੰ ਨਾਲ ਲੈ ਜਾ।" ਉਸਨੇ ਉਹ ਤੇਜੇ ਗੱਪੀ ਦੇ ਮੁੰਡੇ ਨੂੰ ਸੱਦਿਆ, ਕਹਿੰਦਾ, "ਕਾਕਾ ਚੱਲ, ਮੈਂ ਤੇਰੇ ਪਿਓ ਨੂੰ ਮਿਲਣਾ ਤੇ ਉਹਦੇ ਕੋਲੇ ਲੈ ਚੱਲ।" ਉਹ ਮੁੰਡਾ ਕਹਿੰਦਾ, "ਐਂ ਨਹੀਂ ਚਾਚਾ, ਮੋਢੇ 'ਤੇ ਚੱਕ ਲਾ, ਫਿਰ ਤਾਂ ਚੱਲਦਾ ਰਹੂੰਗਾ।" ਤੇ ਇਸ ਤਰ੍ਹਾਂ ਗੇਜੇ ਗੱਪੀ ਨੇ ਤੇਜੇ ਗੱਪੀ ਦੇ ਮੁੰਡੇ ਨੂੰ ਮੋਢੇ 'ਤੇ ਬਿਠਾ ਲਿਆ। ਤੁਰਿਆ ਤੁਰਿਆ ਜਾਂਦਾ, ਕਹਿੰਦਾ, "ਐਡੇ ਐਡੇ ਵੱਡੇ ਵੱਡੇ ਪਿੜ ਆ ਇੱਥੇ।" ਤੇ ਤੇਜੇ ਗੱਪੀ ਦਾ ਮੁੰਡਾ ਕਹਿੰਦਾ, "ਚਾਚਾ, ਇਹ ਤਾਂ ਕਿਹੜੇ ਪਿੜ ਹੈ, ਏਡੇ ਏਡੇ ਤਾਂ ਸਾਡੀਆਂ ਰਜਾਈਆਂ ਵਿੱਚ ਭਰਾੜ ਹੀ ਹੈਗੇ ਆ।"
ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਤੇਜੇ ਗੱਪੀ ਦੇ ਘਰੇ ਜਾਂਦੇ ਰਹੇ ਤੇ ਗੇਜੇ ਗੱਪੀ ਨੇ ਆਪਦੀ ਜਾਣ ਪਛਾਣ ਕਰਾਉਣ ਤੋਂ ਬਾਅਦ ਦੱਸਿਆ, ਕਹਿੰਦਾ, "ਤੇਜਾ ਸਿਆਂ, ਤੂੰ ਕਿਹੜਾ ਗੱਪੀ ਸੀ? ਤੇਰਾ ਮੁੰਡਾ ਤਾਂ ਤੇਰੇ ਨਾਲੋਂ ਵੀ ਵੱਡਾ ਗੱਪੀ ਹੈ।" ਕਹਿੰਦਾ, "ਕੀ ਆਖਿਆ?" ਕਹਿੰਦਾ, ਇਸ ਤਰ੍ਹਾਂ, ਕਹਿੰਦਾ ਵੀ ਐਡੇ ਐਡੇ ਸਾਡੇ ਲੇਫਾਂ ਵਿੱਚ ਭਰਾੜ ਹੀ ਹੈਗੇ ਆ। ਤੇ ਤੇਜਾ ਗੱਪੀ ਮੁੰਡੇ ਦੇ ਮਗਰ ਪੈ ਗਿਆ ਜੁੱਤੀ ਲਾਹ ਕੇ। ਮੁੰਡਾ ਉੱਥੋਂ ਭੱਜਿਆ ਬਾਹਰ ਨੂੰ। ਭੱਜਦਿਆਂ ਭੱਜਦਿਆਂ ਮੁੰਡੇ ਨੂੰ ਫੜ ਲਿਆ ਉਹਨੇ। ਫੜ ਕੇ ਤੇ ਖੂਹ ਵਿੱਚ ਲਮਕਾ ਲਿਆ, ਪੈਰ ਫੜ ਕੇ ਪੁੱਠਾ। ਤੇ ਉਹ ਮੁੰਡਾ ਕਹਿੰਦਾ, "ਬਾਪੂ, ਮੈਨੂੰ ਤੂੰ ਖੂਹ ਵਿੱਚ ਕਿਉਂ ਲਟਕਾਇਆ?" ਕਹਿੰਦਾ, "ਤੂੰ ਐਡਾ ਵੱਡਾ ਗੱਪ ਮਾਰਿਆ, ਜੇ ਉਹ ਪੁੱਛ ਲੈਂਦਾ ਵੀ ਵਿਖਾ ਆਪਦੇ ਲੇਫਾਂ 'ਚ ਭਰਾੜ, ਤੇ ਕਿੱਥੋਂ ਵਿਖਾਉਂਦਾ ਫਿਰ?" ਤੇ ਤੇਜੇ ਗੱਪੀ ਦਾ ਮੁੰਡਾ ਕਹਿੰਦਾ, "ਬਾਪੂ, ਮੈਨੂੰ ਕੱਢ ਲਾ, ਮੈਂ ਤਿੱਤਰ ਫੜ ਲਿਆ।" ਤੇ ਜਦੋਂ ਉਹਨੇ ਬਾਹਰ ਕੱਢਿਆ, ਕਹਿੰਦਾ, "ਵਿਖਾ।" ਕਹਿੰਦਾ, "ਉਹ ਤਾਂ ਮੈਂ ਭੁੰਨ ਕੇ ਖਾ ਗਿਆ।" ਕਹਿੰਦਾ, "ਹਾਂ, ਇਹੋ ਜਿਹੇ ਗੱਪ ਮਾਰਿਆ ਕਰ ਜਿਹੜਾ ਸਮਾ ਜਾਵੇ, ਜਿਹਦਾ ਕੋਈ ਸਬੂਤ ਨਾ ਬਚੇ। ਜੇ ਤੈਨੂੰ ਕੋਈ ਪੁੱਛ ਲਏ ਤਾਂ ਫਿਰ ਉਹਦਾ ਸਬੂਤ ਨਾ ਮਿਲੇ।" ਇਸ ਤਰ੍ਹਾਂ ਫਿਰ ਗੱਲਾਂ ਕਰਦੇ ਕਰਦੇ ਉਹ ਘਰੇ ਆ ਗਏ। ਗੇਜਾ ਗੱਪੀ ਘਰੇ ਬੈਠਾ ਸੀ ਤੇ ਤੇਜਾ ਗੱਪੀ ਉਹਨੂੰ ਪੁੱਛਦਾ, ਕਹਿੰਦਾ, "ਬਾਈ, ਆਹ ਪੱਗ ਕਿਵੇਂ ਵਲ੍ਹੇਟੀ ਜਿਹੀ ਫਿਰਦਾ ਸਿਰ ਤੇ, ਚੰਗੀ ਤਰ੍ਹਾਂ ਨਹੀਂ ਬੱਧੀ?" ਕਹਿੰਦਾ, "ਯਾਰ, ਰਾਹ ਦੇ ਵਿੱਚ ਨਾ ਇੱਕ ਬੇਰੀ ਆਈ ਸੀ, ਮੈਂ ਉੱਥੋਂ ਲੰਘਣ ਲੱਗਾ ਤੇ ਬੇਰੀ ਦਾ ਬੇਰ ਸੀਗਾ 5-7 ਕਿੱਲੋ ਦਾ, ਤੇ ਉਹ ਟੁੱਟ ਕੇ, ਕਹਿੰਦਾ, ਮੇਰੇ ਸਿਰ 'ਚ ਵੱਜਿਆ ਤੇ ਪੱਗ ਢਹਿ ਗਈ।" ਤੇ ਤੇਜਾ ਗੱਪੀ ਕਹਿੰਦਾ, "ਨਹੀਂ ਵੀ ਗੱਪ ਮਾਰਦਾ।" ਕਹਿੰਦਾ, "ਨਹੀਂ ਅਖੇ।" ਕਹਿੰਦਾ, "ਫਿਰ ਚੱਲ ਵਿਖਾ ਮੈਨੂੰ।" ਇਸ ਤਰ੍ਹਾਂ ਉਹ ਗੇਜੇ ਗੱਪੀ ਨੂੰ ਲੈ ਕੇ ਬਾਹਰ ਨੂੰ ਤੁਰ ਪਿਆ ਤੇ ਅੱਗੇ ਉੱਥੇ ਰਾਹ ਦੇ ਨਾਲ ਕੁੜੀਆਂ ਨੇ ਟੋਆ ਪੱਟਿਆ ਸੀਗਾ, ਕੋਈ ਮਿੱਟੀ ਮੁੱਟੀ ਪੱਟਦੀਆਂ ਰਹੀਆਂ ਉੱਥੋਂ। ਤੇ ਗੇਜਾ ਗੱਪੀ ਜਾ ਕੇ ਕਹਿੰਦਾ, "ਬਾਈ, ਸੀ ਤਾਂ ਇੱਥੇ ਹੀ, ਪਰ ਮੈਨੂੰ ਲੱਗਦਾ ਵੀ ਮਗਰੋਂ ਕੋਈ ਪੱਟ ਕੇ ਲੈ ਗਿਆ ਤੇ ਤਾਂਹੀਓਂ ਆਹ ਟੋਆ ਹੀ ਪਿਆ ਇਕੱਲਾ ਤੇ ਬੇਰੀ ਤਾਂ ਪੱਟੀ ਗਈ।" ਕਹਿੰਦਾ, "ਹਾਂ, ਆਹ ਤਾਂ ਹੋਈ ਨਾ ਗੱਲ।" ਕਹਿੰਦਾ, "ਮੁੱਦਾ ਨਾ ਬਚੇ ਗੱਪ ਦਾ, ਫੇਰ ਗੱਪ ਚੰਗਾ ਲੱਗਦਾ।"